ਜਿਸ ਢੰਗ ਨਾਲ ਹੁਣ ਪੰਜਾਬ ਦੇ ਅੰਦਰ ਨਾ ਬਹੁਤ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਸਾਹਿਤ ਸਭਾਵਾਂ ਬਣੀਆਂ ਹੋਈਆਂ ਨੇ, ਅਹ ਕੇਂਦਰੀ ਅਹ ਪੰਜਾਬੀ ਕੇਂਦਰੀ ਸਭਾ ਬਣੀ ਆ ਜਾਂ ਹੋਰ ਵਿਗਿਆਨ ਕੇਂਦਰ ਬਣੇ ਨੇ ਜਾਂ ਪੰਜਾਬੀ ਨੂੰ ਸਾਂਭਣ ਵਾਸਤੇ ਚੰਡੀਗੜ੍ਹ 'ਚ ਇੱਕ ਪੰਜਾਬੀ ਮੰਚ ਬਣਿਆ ਹੋਇਆ।
ਹਾਂ। ਹਾਂ। ਹਾਂ।
ਇਹ ਸਾਰੇ ਜਿਹੜੇ ਬੰਦੇ ਨੇ, ਕਹਿੰਦੇ ਤੇ ਪੰਜਾਬੀ ਨੇ ਵੀ ਪੰਜਾਬੀ ਦੀ ਰਾਖੀ ਕਰ ਰਹੇ ਆ, ਪਰ ਤੁਸੀਂ ਇਹ ਸਮਝੋ, ਪੰਜਾਬ ਦੀ ਧਰਤੀ ਦੇ ਉੱਤੇ ਚੰਡੀਗੜ੍ਹ ਬਣਿਆ, Punjab ਦੀ ਤੋਂ ਉਜਾੜ ਕੇ ਤੇ ਸਾਰਾ ਕੁਝ ਕੀਤਾ, ਪਰ ਅਜੇ ਵੀ ਅਸੀਂ ਪੰਜਾਬੀ ਮਾਂ ਬੋਲੀ ਲੜ ਰਹੇ ਆ।
ਹਾਂ। ਹਾਂ। Sidhi Gal. ਹਾਂ। ਹਾਂ।
ਸਾਡੀ ਜ਼ਮੀਨ, ਸਾਰਾ ਕੁਝ, ਇਹਦੇ 'ਚ ਕਸੂਰਵਾਰ ਕੌਣ ਨੇ?
ਵਾਹ ਜੀ।
ਕਿਉਂ ਨਹੀਂ ਲਾਗੂ ਹੋ ਰਹੀ ਪੰਜਾਬੀ?
ਅਹ ਬੁਨਿਆਦੀ ਤੌਰ ਦੇ ਉੱਤੇ ਲਹਿਲ ਸਾਹਿਬ, ਇੱਕ ਗੱਲ ਦੇਖੀ ਜਾਏ ਤੇ ਜਿਵੇਂ ਅਸੀਂ ਹੁਣ ਇਹ ਤਿੰਨ ਰੁਕਨ ਬੈਠੇ ਆ, ਸਾਡੇ ਕੋਲ ਇੱਕ ਨੰਬਰ ਤੇ ਆਰ ਆਰ ਗਿੱਲ ਸਾਹਿਬ ਸਾਡੀ ਇਸ ਤਨਜ਼ੀਮ ਦੇ ਪ੍ਰਧਾਨ ਨੇ, ਕਰਨੈਲ ਸ਼ਬਦਲਪੁਰੀ ਜੀ ਜਨਰਲ ਸੈਕਟਰੀ ਨੇ ਤੇ ਦਾਸ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ।
ਹੂੰ ਜੀ। ਜੀ।
ਕਿਸ ਜਥੇਬੰਦੀ ਦਾ? ਉਹਦਾ ਨਾਮ ਹੈ Academy of National Literature and Culture Registered India.
ਜੀ।
ਹੁਣ ਭਾਰਤ ਦੇ ਵਿੱਚ ਇਸ ਨੂੰ ਰਜਿਸਟਰਡ ਕਰਨ ਵਾਸਤੇ ਸਾਡੇ ਜਿਹੜੇ ਅਹ, ਬਾਨੀ ਜਾਂ ਮੋਢੀ ਪਿਤਾਮਾ ਅਹ, ਪ੍ਰਧਾਨ ਸੀ, ਉਹ ਸੀ ਡਾਕਟਰ ਲੇਖਰਾਜ ਪਰਵਾਨਾ ਜੀ।
ਜੀ।
ਡਾਕਟਰ ਲੇਖਰਾਜ ਪਰਵਾਨਾ ਜੀ, ਜਿਹਨਾਂ ਨੂੰ ਅੰਗਰੇਜ਼ੀ 'ਚ ਆਪਾਂ ਕਹਿ ਲਈਏ ਕਿ ਫਾਊਂਡਰ ਪ੍ਰੈਜ਼ੀਡੈਂਟ ਸੀ, ਉਹ ਪੰਜਾਬ ਵਿਧਾਨ ਸਭਾ ਤੋਂ ਜ- ਡਿਪਟੀ ਸੈਕਟਰੀ ਰਿਟਾਇਰ ਹੋਏ ਸੀ।
ਜੀ।
ਉਹਨਾਂ ਦਾ ਇੱਕ ਇਹੀ ਸੁਪਨਾ ਸੀ, ਜਿਹੜਾ ਤੁਹਾਡਾ ਕੁਐਸਚਨ ਹੋਇਆ ਹੈ, ਤੁਹਾਡਾ ਜਿਹੜਾ ਪ੍ਰਸ਼ਨ ਹੋਇਆ ਹੈ ਨਾ, ਉਹਨਾਂ ਦਾ ਇਹੀ ਕੁਐਸਚਨ ਸੀ ਕਿ ਅਸੀਂ ਸਰਕਾਰੀ ਦਰਬਾਰੇ ਬੈਠੇ ਜੋ ਕੰਮ ਕਰ ਰਹੇ ਹਾਂ, ਉਸ ਕੰਮ ਨੂੰ ਅਸੀਂ ਇੱਕ ਐਸੇ ਪਲੇਟਫਾਰਮ ਤੇ ਲੈ ਕੇ ਜਾਈਏ ਜਿਹੜਾ ਸਰਕਾਰ ਦਰਬਾਰ ਸਰਕਾਰ ਦੇ ਦਰਬਾਰ ਤੋਂ ਥੋੜ੍ਹਾ ਲਾਂਭੇ ਹੋਵੇ ਤੇ ਉਹਦੇ ਵਿੱਚ ਆਮ ਜਨਤਾ ਜਿਹੜੀ ਹੈ ਉਹਨੂੰ ਸ਼ਮੂਲੀਅਤ ਦਿੱਤੀ ਜਾਏ, ਉਸ ਨੂੰ ਅਹ, ਇਹਦੇ ਵਿੱਚ ਭਾਗੀਦਾਰ, ਹਿੱਸੇਦਾਰ ਬਣਾਇਆ ਜਾਏ। ਇਸੇ ਕਰਕੇ ਉਹਨਾਂ ਨੇ ਇਹ ਅਕੈਡਮੀ ਬਣਾਈ। ਇਹ ਅਕੈਡਮੀ ਜੁਲਾਈ ਇੱਕ ਦੋ ਹਜ਼ਾਰ ਨੂੰ ਰਜਿਸਟਰਡ ਹੋਈ ਸੀ ਚੰਡੀਗੜ੍ਹ ਦੇ ਵਿੱਚ।
ਜੀ।
ਹੁਣ ਆਪਾਂ ਇਸੇ ਗੱਲ ਤੇ ਆਉਂਦੇ ਹਾਂ ਕਿ ਇਸ ਅਕੈਡਮੀ ਨੇ ਲਹਿਲ ਸਾਹਿਬ ਪੰਜਾਬੀ ਮਾਂ ਬੋਲੀ ਨੂੰ ਮਾਂ ਬੋਲੀ ਵਰਗਾ ਸਤਿਕਾਰ ਦੇ ਕੇ ਕੰਮ ਕਰਨਾ ਸ਼ੁਰੂ ਕੀਤਾ। ਇਹਨੇ ਦੂਸਰੀਆਂ ਸਭਾਵਾਂ ਦੇ ਨਾਲ ਵੀ ਰਲ ਕੇ ਤੇ ਪੰਜਾਬੀ ਮਾਂ ਬੋਲੀ ਨੂੰ ਅਹ, ਉਤਸ਼ਾਹਿਤ ਕਰਨ ਦਾ ਕੰਮ ਕੀਤਾ। ਅਹ, ਨਿਰਸੰਦੇਹ ਕੋਈ ਸ਼ੱਕ ਨਹੀਂ ਇਹਦੇ ਵਿੱਚ, ਸਾਡੇ ਕੋਲ ਇੱਥੇ ਬਹੁਤ ਸਾਰੀਆਂ ਜਥੇਬੰਦੀਆਂ, ਸਾਹਿਤ ਸਭਾਵਾਂ ਨੇ, ਉਹ ਰਲ ਮਿਲ ਕੇ ਕੰਮ ਕਰ ਰਹੀਆਂ ਨੇ। ਮੈਂ ਤੁਹਾਨੂੰ ਇੱਕ ਹੋਰ ਅਹ, ਖੁਸ਼ੀ ਦੀ ਗੱਲ ਦੱਸਣੀ ਚਾਹਾਂਗਾ ਕਿ ਸਾਡੇ ਅਹ, ਬੜੇ ਹੀ ਅੱਛੇ ਨਿੱਘੇ ਮਿੱਤਰ ਅਹ, ਆਪਣੇ ਜਸਪਾਲ ਸਿੰਘ ਜੀ ਅਹ, ਦੇਸੂ ਮਾਜਰੇ ਤੋਂ ਨੇ।
ਉਹ ਇੱਥੋਂ ਕੈਨੇਡਾ ਗਏ ਸੀ, ਕੈਨੇਡਾ ਤੋਂ ਵਾਪਸ ਫੇਰ ਇੱਥੇ ਆਏ ਨੇ। ਉਹਨਾਂ ਤਕਰੀਬਨ ਚੌਦਾਂ ਸਾਹਿਤ ਸਭਾਵਾਂ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਪਲੇਟਫਾਰਮ ਤੇ ਲਿਆ ਕੇ ਤੇ ਇਸੇ ਕੰਮ ਇਹੀ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਪੰਜਾਬੀ ਨੂੰ ਜਿੰਨਾ ਵੀ ਹੋ ਸਕੇ ਜਿੰਨਾ ਵੀ ਹੋ ਸਕੇ ਆਪਣੇ ਆਪਣੇ ਵਿੱਤ ਮੁਤਾਬਕ ਉੱਪਰ ਚੁੱਕ ਸਕੀਏ। ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਕੋਈ ਵੀ ਕੰਮ, ਕੋਈ ਵੀ ਪ੍ਰੋਜੈਕਟ ਜਿਹੜਾ ਨਾ, ਇਹ ਪਰਸ ਤੋਂ ਬਗੈਰ ਨਹੀਂ ਹੁੰਦਾ।
ਜੀ।
ਪਰਸ ਦੇ ਵਿੱਚ ਕੁਛ ਹੋਵੇ, ਹਾਂਜੀ, ਤੇ ਉਹ ਕਿਸੇ ਪ੍ਰੋਜੈਕਟ ਤੇ ਲਾ ਦਿੱਤਾ ਜਾਵੇ ਤੇ ਕੰਮ ਹੁੰਦਾ ਹੈ। ਬੜੇ ਮਾਣ ਦੇ ਨਾਲ ਮੈਂ ਦੱਸਣੀ ਚਾਹਾਂਗਾ ਕਿ ਸਾਡੀ ਇਸ ਅਕੈਡਮੀ ਵੱਲੋਂ ਪੰਜਾਬੀ ਦੇ ਵਿੱਚ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਦੇਖਦੇ ਹਾਂ, ਹਿੰਦੀ ਦੇ ਲੋਕਾਂ ਨੂੰ ਦੱਸਣ ਵਾਸਤੇ ਹਿੰਦੀ ਸਕ੍ਰਿਪਟ ਦੇ ਵਿੱਚ ਦੋ ਸਰੂਪਾਂ ਦੇ ਵਿੱਚ ਸਾਡੇ ਇੱਕ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਉਹਨੂੰ ਹਿੰਦੀ ਸਕ੍ਰਿਪਟ ਵਿੱਚ ਕੀਤਾ। ਰਿਗਵੇਦ ਵਿੱਚ ਕੀ ਕੁਛ ਹੈ, ਸਾਡੇ ਪੰਜਾਬੀ ਭਾ ਪੰਜਾਬੀ ਲੋਕ ਨਹੀਂ ਕਰਦੇ।
ਅਨੁਵਾਦ ਅਨੁਵਾਦ ਕੀਤਾ ਉਹਨਾਂ ਨੇ, ਅਨੁਵਾਦ ਕੀਤਾ,
ਹਾਂ, ਸਾਡੇ ਪੰਜਾਬੀ ਲੋਕ ਹੁਣ ਜੇ ਚਾਹਣ ਕਿ ਰਿਗਵੇਦ ਵਿੱਚ ਕੀ ਹੈ, ਉਹ ਜਾਣਕਾਰੀ ਪ੍ਰਾਪਤ ਕਰਨੀ ਚਾਹੁੰਦੇ ਚਾਹੁੰਦੇ ਆ, ਤੇ ਸਾਡੀ ਇਸ ਅਕੈਡਮੀ ਵੱਲੋਂ ਬਾਬੂ ਰਾਮ ਦੀਵਾਨਾ ਜੀ ਆਪਣੇ ਭਾਸ਼ਾ ਵਿਭਾਗ ਤੋਂ ਰਿਟਾਇਰ ਹੋਏ ਨੇ, ਉਹਨਾਂ ਨੇ ਰਿਗਵੇਦ ਨੂੰ ਪੰਜਾਬੀ ਦੇ ਵਿੱਚ ਟਰਾਂਸਲੇਟ ਕੀਤਾ ਹੈ ਤਾਂ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਇਹ ਦੇਖ ਸਕਣ ਕਿ ਉਹਦੇ ਵਿੱਚ ਕੀ ਕੁਛ ਹੈ।
ਟ੍ਰਾਂਸਲੇਟ ਕੀਤਾ, ਅਨੁਵਾਦ ਕੀਤਾ। ਜੀ ਜੀ
ਗਿਆਨ ਗਿਆਨ ਦੀ ਦਾਸ ਨੂੰ ਮੌਕਾ ਮਿਲਿਆ ਸੀ ਇਸ ਅਕੈਡਮੀ ਵੱਲੋਂ ਰਾਮਾਇਣ ਕਾਲੀਨ ਭਾਰਤੀ ਸੰਸਕ੍ਰਿਤੀ, ਇਹ ਦਿੱਲੀ ਯੂਨੀਵਰਸਿਟੀ ਦੇ head of the department doctor Ramu Nanu Ram Vyas ji ਹੋਏ ਨੇ, ਉਹਨਾਂ ਦਾ ਥੀਸਿਸ ਆ
ਜੀ। ਜੀ।
ਰਾਮਾਇਣ ਕਾਲੀਨ ਭਾਰਤੀ ਸੰਸਕ੍ਰਿਤੀ।
ਜੀ।
ਹੁਣ ਉਸ ਜ਼ਮਾਨੇ ਦੀ ਜਿਹੜੀ ਭਾਰਤੀ ਸੰਸਕ੍ਰਿਤੀ ਹੈ, ਇੱਥੇ ਪੰਜਾਬ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਕਿਵੇਂ ਪਤਾ ਲੱਗੇਗਾ? ਉਸ ਗਿਆਨ ਦੇ ਬਾਰੇ ਇਹਨਾਂ ਨੂੰ ਕਿਵੇਂ ਮੈਸੇਜ ਪਹੁੰਚੇਗਾ? ਤੇ ਮੈਂ ਅਕੈਡਮੀ ਵੱਲੋਂ ਉਹਨੂੰ ਪੰਜਾਬੀ 'ਚ ਟਰਾਂਸਲੇਟ ਕੀਤਾ ਹੋਇਆ ਹੈ। ਤੇ ਕਹਿਣ ਦਾ ਮਤਲਬ ਵੀ ਅਸੀਂ ਪੰਜਾਬੀ ਲੋਕ ਜਿਹੜੇ ਆ, ਉਹ ਜੇ ਗਿਆਨ ਨੂੰ ਵਧਾਉਣਾ ਚਾਹੁੰਦੇ, ਗਿਆਨ ਦਾ ਕੋਈ ਲਿਮਿਟ ਨਹੀਂ ਹੈ, ਗਿਆਨ ਮਾਪਦੰਡ ਕੋਈ ਨਹੀਂ ਹੈ।
ਮਾਪਦੰਡ ਕੋਈ ਨਹੀਂ ਇਹਦਾ। ਜੀ
ਹਿੰਦੀ 'ਚ ਹੋਏ, ਪੰਜਾਬੀ 'ਚ ਹੋਵੇ, ਅੰਗਰੇਜ਼ੀ 'ਚ ਹੋਏ, ਇਹ ਗਿਆਨ ਤੇ ਦਾਨ ਹੈ, ਜਿੱਥੋਂ ਵੀ ਹੈ ਲੈ ਲਓ, ਲੈ ਕੇ ਤੇ ਆਪਣੀ ਮਾਂ ਬੋਲੀ। ਇੱਕ ਗੱਲ ਯਾਦ ਰੱਖਣ ਵਾਲੀ ਹੈ ਕਿ ਮਾਂ ਬੋਲੀ ਇਕੱਲੀ ਮਾਂ ਬੋਲੀ ਉੱਥੇ ਹੀ ਨਹੀਂ ਹੈ ਕਿ ਮਾਂ ਨੇ ਜਿਹੜੀ ਬੋਲੀ ਹੈ। ਮਾਂ ਬੋਲੀ ਅਸਲ ਸਾਡਾ ਜਿਹੜਾ ਵਸੇਬ ਹੈ, ਸਾਡਾ ਜਿਹੜਾ ਰਹਿਣਾ ਸਹਿਣਾ ਹੈ, ਸਾਡੀ ਜਿਹੜੀ ਰਹਿਤਲ ਹੈ, ਧਰਾਤਲ ਹੈ ਜਿਹੜਾ ਸਾਡਾ, ਉਹਦੇ ਵਿੱਚ ਬੋਲਿਆ ਜਾਣ ਵਾਲਾ ਜੋ ਸ਼ਬਦ ਗਿਆਨ ਹੈ, ਉਹ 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 ਮਾਂ ਬੋਲੀ ਬਣਦਾ ਹੈ।
ਜੀ। ਉਹ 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 ਬੋਲੀ, ਉਹਨੂੰ ਮਾਂ ਬੋਲੀ ਕਹਿੰਦੇ।
ਤੇ ਉਹ ਮਾਂ ਬੋਲੀ ਅਸੀਂ ਕਿਤੇ ਵੀ ਚੱਲ ਜਾਈਏ, ਉਹ ਅੰਦਰੋਂ ਨਿਕਲਦਾ ਹੈ।
ਜੀ।
ਮੈਨੂੰ ਇਹ ਗੱਲ ਯਾਦ ਆਈ ਹੈ ਕਿ ਇੰਗਲਿਸ਼ ਦੇ ਵਿੱਚ ਇੱਕ ਮੈਂ ਗੱਲ ਪੜ੍ਹੀ ਸੀ ਟੀ ਐਸ ਇਲੀਅਟ ਸਾਹਿਬ ਦੀ, ਕਹਿੰਦਾ, "Speak a little, I shall tell you what are you."
ਜੀ। ਜੀ ਜੀ।
ਟਰਾਂਸਲੇਟ ਕਰਨ ਵਾਲੇ ਨੇ ਅੱਗੇ ਪੰਜਾਬੀ ਵਿੱਚ ਲਿਖਿਆ ਹੋਇਆ ਸੀ, ਕਹਿੰਦਾ ਥੋੜ੍ਹਾ ਜਿਹਾ ਬੋਲ, ਮੈਂ ਦੱਸਾਂ ਤੇਰੀ ਔਕਾਤ ਕੀ ਹੈ।
ਕਮਾਲ।
ਭਾਵੇਂ ਉਹਨੇ ਆਪਣੇ ਨਜ਼ਰੀਏ ਨਾਲ ਉਹਦਾ ਟਰਾਂਸਲੇਟ ਕੀਤਾ ਹੋਵੇ, ਪਰ ਇਹ ਗੱਲ ਜ਼ਰੂਰ ਹੈ ਕਿ ਜਿਹੜਾ ਸਾਡਾ ਬੋਲਣਾ ਹੈ ਉਹ ਸਾਡੇ ਅੰਦਰ ਦੀ ਪ੍ਰੈਜੈਂਟੇਸ਼ਨ ਕਰਦਾ ਹੈ ਸਾਡੇ ਅੰਦਰ ਨੂੰ ਉਭਾਰਦਾ ਹੈ, ਨਿਕਾਲਦਾ ਹੈ।
ਜੀ,
ਤੇ ਜੋ ਗੱਲ ਅਸੀਂ ਬਚਪਨ ਤੋਂ ਸਿੱਖੀ ਹੋਈ, ਜਿਹਨੂੰ ਆਪਾਂ ਮਾਂ ਬੋਲੀ ਕਹਿ ਲਈਏ, ਉਹਦੇ ਵਿੱਚ ਜਿਹੜੇ ਅਸੀਂ ਵਿਚਾਰ ਆਪਣੇ ਪੇਸ਼ ਕਰ ਸਕਦੇ ਹਾਂ ਨਾ, ਉਹ ਕਿਸੇ ਹੋਰ ਲੈਂਗੁਏਜ 'ਚ ਨਹੀਂ ਕਰ ਸਕਦੇ। ਦੁੱਖ ਦੀ ਗੱਲ ਇਹ ਹੈ
ਜੀ
ਕਿ ਪੰਜਾਬੀ ਮਾਂ ਬੋਲੀ ਦੀ ਜਿਹੜੀ ਸਕ੍ਰਿਪਟ ਲਿਪੀ ਹੈ ਉਹ ਚੇਂਜ ਹੁੰਦੀ ਜਾ ਰਹੀ ਹੈ। ਲਾਲ ਸਾਹਿਬ, ਬੜੀ ਇੱਕ ਪਤੇ ਦੀ ਗੱਲ ਦੱਸਦਾ ਮੈਂ ਤੁਹਾਨੂੰ ਕਿ ਸਾਡੇ ਬੜੇ ਤਗੜੇ ਤਗੜੇ ਪੰਜਾਬੀ ਦੇ ਸਿੰਗਰ ਪੰਜਾਬੀ ਦੇ ਗਾਣੇ ਗਾਉਣ ਵਾਲੇ, ਅੰਗਰੇਜ਼ੀ ਸਕ੍ਰਿਪਟ ਵਿੱਚ ਉਹਨਾਂ ਲਿਖਿਆ ਹੁੰਦਾ ਹੈ।
ਜੀ ਜੀ
ਮੈਂ ਸਿੰਗਰਾਂ ਦਾ ਨਾਂ ਲੈਣਾ ਨਹੀਂ ਚਾਹੁੰਦਾ, ਉਹਨਾਂ ਹਰ ਇੱਕ ਦੀ ਆਪਣੀ ਆਪਣੀ ਲਿਮੀਟੇਸ਼ਨ ਹੁੰਦੀ ਹੈ।
ਬਿਲਕੁਲ।
ਮਤਲਬ ਕਿ ਪੰਜਾਬੀ ਦੀ ਜਿਹੜੀ ਸਕ੍ਰਿਪਟ ਆ ਨਾ, ਜਿਵੇਂ ਗਿੱਲ ਸਾਹਿਬ ਨੇ ਕਿਹਾ ਸੀ ਕਿ ਇਹਦੀ ਲਿਪੀ ਆ, ਉਹਨੂੰ ਵੀ ਬਚਾਉਣ ਦੀ ਜ਼ਰੂਰਤ ਹੈ, ਬੋਲੀ ਨੂੰ ਵੀ ਬਚਾਉਣ ਦੀ ਜ਼ਰੂਰਤ ਹੈ।
ਜੀ ਜੀ
ਜਦ ਤੱਕ ਅਸੀਂ ਪੰਜਾਬੀ ਮਾਂ ਬੋਲੀ ਨੂੰ ਰੋਟੀ ਦੇ ਸਿਲਸਿਲੇ ਦੇ ਨਾਲ ਨਹੀਂ ਜੋੜਦੇ, ਇਹਦਾ ਰਿਸਕ ਬਣਿਆ ਰਹੇਗਾ,
ਬਣਿਆ ਰਹੇ।
ਅੱਜ ਦੇ ਜ਼ਮਾਨੇ ਦੇ ਵਿੱਚ ਸਾਡੇ ਕੋਲ ਸੰਸਕ੍ਰਿਤ ਸ਼ਬਦ ਦੇ ਵਿੱਚ ਗਿਆਨ ਨਹੀਂ ਹੈ। ਕਦੀ ਜ਼ਮਾਨਾ ਇਹ ਸੀ ਜਦੋਂ ਮਹਰਿਸ਼ੀ ਵਾਲਮੀਕ ਜੀ ਨੇ ਰਮਾਇਣ ਲਿਖੀ ਹੈ ਸੰਸਕ੍ਰਿਤ ਦੇ ਵਿੱਚ, ਉਦੋਂ ਹਰ ਗੱਲ ਜੋ ਮੈਂ ਸਮਝਦਾ ਵੀ ਜੋ ਅੱਜ ਸਟੇਟਸ ਪੰਜਾਬੀ ਦਾ ਜਾਂ ਅੰਗਰੇਜ਼ੀ ਦਾ ਹੈ, ਕਿਸੇ ਜ਼ਮਾਨੇ ਦੇ ਵਿੱਚ ਸੰਸਕ੍ਰਿਤ ਦਾ ਸੀ, ਇਸ ਤੋਂ ਪਹਿਲੀਆਂ ਭਾਸ਼ਾ ਦਾ ਸੀ।
ਜੀ।
ਉਹ ਰੋਟੀ ਦੇ ਸਿਲਸਿਲੇ ਦੇ ਨਾਲੋਂ ਵੱਖਰੀਆਂ ਹੁੰਦੀਆਂ ਗਈਆਂ, ਉਹ ਲੋਕਾਂ ਦੇ ਜੀਵਨ ਦੇ ਵਿੱਚੋਂ ਨਿਕਲਦੀਆਂ ਗਈਆਂ ਤੇ ਮਰਦੀਆਂ ਗਈਆਂ।
ਜੀ।
ਅੱਜ ਵੀ ਸਾਡੀ ਬੇਨਤੀ ਇਹ ਹੈ ਸਰਕਾਰ ਨੂੰ ਵੀ, ਸਰਕਾਰ ਦੇ ਦਰਬਾਰ ਨੂੰ ਵੀ, ਸਾਹਿਤਕਾਰਾਂ ਨੂੰ ਵੀ, ਇਹਦੇ ਨਾਲ ਵਾਬਸਤਾ ਜਿੰਨੇ ਵੀ ਹੋਰ ਰੁਕਨ ਨੇ ਇਸ ਸਮਾਜ ਦੇ, ਕਿ ਇਸ ਪੰਜਾਬੀ ਬੋਲੀ ਨੂੰ ਰੋਟੀ ਦੇ ਸਿਲਸਿਲੇ ਨਾਲ, ਰੋਟੀ ਦੇ ਪ੍ਰੋਫੈਸ਼ਨ ਦੇ ਨਾਲ, ਰੁਜ਼ਗਾਰ ਦੇ ਨਾਲ ਜੋੜਿਆ ਜਾਵੇ ਤੇ ਇਹ ਬੋਲੀ ਤੇ ਇਹ ਸਕ੍ਰਿਪਟ ਜਿਹੜੀ ਹੈ ਕਦੀ ਨਹੀਂ ਮਰਦੀ।
ਜੀ।
ਜੇ ਅਸੀਂ ਇਸ ਗੱਲ ਤੋਂ ਧੋਖਾ ਖਾਂਦੇ ਰਹੇ ਤੇ ਇਸ ਖਾਲੀ ਥਾਂ ਨੂੰ ਪੂਰਾ ਕਰਨ ਵਾਸਤੇ ਅੰਗਰੇਜ਼ੀ ਆਏਗੀ।
ਜੀ ਬਿਲਕੁਲ ਜੀ, ਬਿਲਕੁਲ
ਜੇ ਸਾਨੂੰ ਅੰਗਰੇਜ਼ੀ ਦੇ ਵਿੱਚ ਆਉਣ ਵਾਲੀਆਂ ਸੰਤਾਨਾਂ ਨੂੰ ਜੇ ਅੰਗਰੇਜ਼ੀ 'ਚ ਗਿਆਨ ਦਿੱਤਾ ਗਿਆ ਤੇ ਭਈ ਉਹਨਾਂ ਗਿਆਨ ਤੇ ਲੈਣਾ ਹੈ ਜਿੱਥੋਂ ਵੀ ਉਹਨਾਂ ਨੂੰ ਮਿਲ ਗਿਆ। ਜੇ ਅਸੀਂ ਪੰਜਾਬੀ 'ਚ ਗਿਆਨ ਦੇਵਾਂਗੇ ਪੰਜਾਬੀ ਦੇ ਨਾਲ ਜੁੜਨਗੇ, ਜੇ ਅੰਗਰੇਜ਼ੀ 'ਚ ਗਿਆਨ ਦੇਵਾਂਗੇ ਤੇ ਅੰਗਰੇਜ਼ੀ ਨਾਲ ਜੁੜਾਂਗੇ। ਇੱਕ ਬੜੀ ਕਹਾਵਤ ਹੁੰਦੀ ਸੀ ਨਾ ਕਿ ਹੱਥ ਕੰਗਨ ਕੋ ਆਰਸੀ ਕਿਆ ਤੇ ਪੜ੍ਹੇ ਲਿਖੇ ਕੋ ਫਾਰਸੀ ਕਿਆ।
ਬਿਲਕੁਲ ਜੀ।
ਮਤਲਬ ਕਿ ਕਿ ਉਸ ਜ਼ਮਾਨੇ 'ਚ ਫਾਰਸੀ ਦਾ ਰੁਜ਼ਗਾਰ ਦੇ ਨਾਲ ਦੋਸਤਾਨਾ ਸੀ ਤੇ ਫਾਰਸੀ ਜਿਹੜੀ ਹੈ ਸਿਰ ਦੇ ਉੱਪਰੋਂ ਉੱਪਰ ਸੀ।
ਜੀ।
ਅੱਜ ਜੇ ਸਾਡੀ ਪੰਜਾਬੀ ਇਹਦੇ ਵਿੱਚੋਂ ਗਈ ਹੈ ਤੇ ਉਹ ਇਸੇ ਕਰਕੇ ਗਈ ਹੈ।
ਜੀ
ਬਾਕੀ ਮੈਨੂੰ ਸ਼ਬਦਪੁਰੀ ਸਾਹਿਬ ਨੇ ਬੜੀ ਖੁਸ਼ਖਬਰੀ ਦਿੱਤੀ ਹੈ ਕਿ ਪਾਕਿਸਤਾਨ ਦੇ ਵਿੱਚ ਪੰਜਾਬੀ ਦੀ ਜਿਹੜੀ ਤੰਜ਼ੀਮ ਸਾਡੀ ਅਕੈਡਮੀ ਹੈ, ਇਹਦੀ ਬ੍ਰਾਂਚ ਨੇ ਪੰਜਾਬੀ ਮਾਂ ਬੋਲੀ ਦੇ ਪ੍ਰਤੀ ਸੰਕਲਪ ਕੀਤਾ ਹੋਇਆ ਹੈ। ਉਹ ਹਰ ਮਹੀਨੇ ਇੱਕ ਨਾ ਇੱਕ ਫੰਕਸ਼ਨ ਇਹੋ ਜਿਹਾ ਕਰ ਲੈਂਦੇ ਨੇ ਜਿੱਥੇ ਟੌਪ ਕਲਾਸ ਦੇ ਸ਼ਾਇਰ ਵੀ ਤੇ ਵਿਦਵਾਨ ਵੀ ਇਕੱਠੇ ਕਰਕੇ ਤੇ ਪੰਜਾਬੀ 'ਚ ਗੱਲ ਕਰਕੇ ਤੇ ਆਲ ਓਵਰ ਵਰਲਡ ਦੇ ਵਿੱਚ ਉਹ ਪੰਜਾਬੀ 'ਚ ਮੈਸੇਜ ਪਹੁੰਚਾਉਂਦੇ ਨੇ। ਸੋ ਬੇਨਤੀ ਚਾਹਾਂਗਾ ਕਿ ਕਿਸੇ ਵੀ ਕਿਸਮ ਦੀ ਕੋਈ ਗਲਤੀ ਹੋ ਗਈ ਹੋਏ ਜਾਂ ਕਿਸੇ ਸ਼ਬਦ ਦੇ ਵਿੱਚ ਕੋਈ ਸੈਂਸਟੀਵਿਟੀ ਲੱਗੀ ਹੋਏ, ਜੇ ਕਿਸੇ ਦੀ ਭਾਵਨਾ ਨੂੰ ਕੋਈ ਕਿਸੇ ਕਿਸਮ ਦੀ ਠੇਸ ਪਹੁੰਚੀ ਹੋਵੇ ਤੇ ਅਣਜਾਣ ਸਮਝ ਕੇ ਮਾਫ ਕਰਨਾ। ਸਾਡੇ ਗੱਲ ਕਰਨ ਦੇ ਵਿੱਚ ਠੇਸ ਪਹੁੰਚਾਉਣ ਵਾਲਾ ਮਾਦਾ ਕੋਈ ਨਹੀਂ ਹੈ। ਸਾਡੀ ਸਿਰਫ ਗੱਲ ਕਰਨ ਦਾ ਮਾਦਾ ਸਿਰਫ ਇੰਨਾ ਹੀ ਹੈ, ਮਤਲਬ ਸਿਰਫ ਇੰਨਾ ਹੀ ਹੈ ਕਿ ਅਸੀਂ ਜਿਸ ਤਰ੍ਹਾਂ ਵੀ ਹੋ ਸਕੇ ਅਸੀਂ ਉਸ ਵਿਚਾਰਧਾਰਾ ਦੇ ਨਾਲ ਜੁੜੀਏ ਜਿਸ ਵਿਚਾਰਧਾਰਾ ਨੇ ਸਾਨੂੰ ਬਹੁਤ ਕੁਛ ਦੇਣਾ ਹੈ, ਇਨਸਾਨ ਬਣਾਉਣਾ ਹੈ, ਬੰਦਾ ਬਣਾਉਣਾ ਹੈ, ਬੰਦੇ ਬਣਨ ਦੀ ਕੋਸ਼ਿਸ਼ ਕਰਨੀ ਹੈ।
ਜੀ। ਤੌਰ ਤੇ ਅਸੀਂ ਪੰਜਾਬ ਦੇ ਸਾਡੀ ਸਾਡੀਆਂ ਸਰਕਾਰਾਂ ਨੇ ਨਾ, ਜਾਂ ਪੰਜਾਬ ਦੇ ਜਿਹੜੇ ਸਾਡੇ ਖੇ ਜਿਹੜੇ ਹੈਗੇ ਸਾਡੇ ਮਤਲਬ ਸਿਆਸੀ ਜਿਹੜੇ ਲੀਡਰ ਨੇ, ਹੁਣ ਜਿਵੇਂ ਕੱਲ੍ਹ ਦੀ ਗੱਲ ਜੇ ਮੈਂ ਕਰਾਂ ਤੇ ਕੱਲ੍ਹ ਜਦੋਂ ਏਅਰਪੋਰਟ ਦੇ ਉੱਤੇ ਸਾਰੀ ਜਿਹੜੀ ਸਾਡੀ ਸਿਆਸੀ ਲੀਡਰ ਉੱਥੇ ਪਹੁੰਚਦੇ ਨੇ ਤੇ ਉੱਥੇ ਜਦੋਂ ਕਿਸੇ ਵੀ ਪੱਤਰਕਾਰ ਨੂੰ ਜਾਂ ਕਿਸੇ ਵੀ ਟੀਵੀ ਚੈਨਲ ਨੂੰ ਜਦੋਂ ਇੰਟਰਵਿਊ ਦਿੰਦੇ ਨੇ ਤੇ ਉਹ ਹਿੰਦੀ ਬੋਲਦੇ ਨੇ।
ਹੂੰ ਹੂੰ ਹੂੰ
ਪੰਜਾਬ ਦੀ ਧਰਤੀ ਦੇ ਉੱਤੇ ਏਅਰਪੋਰਟ ਪੰਜਾਬ ਦਾ ਹੋਵੇ, ਪੰਜਾਬ ਦੇ ਲੀਡਰ ਉੱਥੇ ਪਹੁੰਚੇ ਹੋਣ, ਸਾਰੀ ਜਿਹੜੀ ਪ੍ਰੈਸ ਆ ਉਹ ਪੰਜਾਬ ਦੀ ਹੋਵੇ ਤੇ ਸਾਡੇ ਜਿਹੜੇ ਭਗਵੰਤ ਮਾਨ ਮੁੱਖ ਮੰਤਰੀ ਨੇ ਜਾਂ ਸਾਡੇ ਹੋਰ ਜਿੰਨੇ ਵੀ ਲੀਡਰ ਨੇ ਉਹ ਹਿੰਦੀ 'ਚ ਬੋਲ ਰਹੇ ਨੇ। ਕੀ ਉਹਨਾਂ ਨੂੰ ਇਹ ਨਹੀਂ ਆਇਆ ਕਿ ਇਹ ਕੀ ਤੁਸੀਂ ਸਮਝਦੇ ਹੋ ਵੀ ਇਦਾਂ ਕਰਨਾ ਚਾਹੀਦਾ ਉਹਨਾਂ
ਨਹੀਂ ਨਹੀਂ ਲਹਿਲ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਤੇ ਤੁਹਾਡੇ Sidhi Gal ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਸ ਪਬਲਿਕ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ। ਭਗਵੰਤ ਮਾਨ ਹਜ਼ਾਰ ਜਗ੍ਹਾ ਦੇ ਉੱਤੇ ਇਹ ਕਹਿ ਚੁੱਕਿਆ ਕਿ ਮੈਂ ਸਰਕਾਰੀ ਸਕੂਲ ਦਾ ਪੜ੍ਹਿਆ ਹੋਇਆ, ਤੁਸੀਂ ਪੰਜਾਬੀ ਮੈਨੂੰ ਸਿਖਾਓਗੇ?
ਨੂੰ? ਜੀ।
ਪਰ ਉਹ ਪੰਜਾਬੀ ਕਿਉਂ ਨਹੀਂ ਬੋਲ ਰਿਹਾ? ਉਹਦੇ ਉੱਤੇ ਪੁੱਠ ਚੜੀ ਹੋਈ ਹੈ ਦਿੱਲੀ ਦੀ।
ਦਿੱਲੀ ਦੀ। ਜੀ।
ਕਿਸ ਦੀ? ਉਹਦਾ ਕੀ ਹੈ ਤੁਹਾਡਾ ਯਾਰ ਕੇਜਰੀਵਾਲ ਸਾਹਿਬ, ਠੀਕ ਹੈ ਨਾ ਜੀ?
ਕੇਜਰੀਵਾਲ ਸਾਹਿਬ
ਤੇ ਕੇਜਰੀਵਾਲ ਸਾਹਿਬ ਦੀ ਜਿਹੜੀ ਪੁੱਠ ਹੈ ਨਾ, ਉਹ ਉਹਦੇ ਤੇ ਹਿੰਦੀ ਬੁਲਾ ਰਹੀ ਹੈ। ਅਦਰਵਾਈਜ਼ ਉਸ ਨੂੰ ਪੰਜਾਬੀ, ਪੰਜਾਬ ਦੇ ਵਿੱਚ ਤਾਂ ਘੱਟੋ ਘੱਟ ਪੰਜਾਬੀ ਬੋਲਦਾ ਯਾਰ। ਸਾਡਾ ਕਲਾਕਾਰ ਭਾਈ ਹੈ, ਮੈਂ ਉਸ ਨੂੰ ਕੁਛ ਇੱਦਾਂ ਦੀ ਨਹੀਂ ਕਹਿਣਾ ਚਾਹੁੰਦਾ ਹੈਗਾ, ਪਰ ਘੱਟੋ ਘੱਟ ਆਪਣੇ ਖੋਪੜ ਤੋਂ ਕੰਮ ਲੈਣਾ ਚਾਹੀਦਾ ਹੈਗਾ ਵੀ ਯਾਰ ਤੂੰ ਸੀ ਐਮ ਦੀ ਸੀਟ ਦੇ ਉੱਤੇ ਬੈਠ ਕੇ ਤੇ ਇੱਦਾਂ ਦੇ ਕੰਮ ਕਿਉਂ ਕਰ ਰਹੇ ਹੈਗੇ ਹੋ ਤੁਸੀਂ?
ਜੀ।
ਵੀ ਮਤਲਬ ਆਪਣੀ ਤੁਸੀਂ ਪੰਜਾਬੀ ਦੇ ਘਰ ਜੰਮ ਜਨਮ ਲਿਆ, ਸਿਰ ਤੇ ਤੁਸੀਂ ਪੱਗ ਬੰਨੀ ਹੋਈ ਆ, ਪੰਜਾਬ 'ਚ ਤੁਸੀਂ ਬੋਲ ਰਹੇ ਹੋ, ਪੰਜਾਬ ਦੇ ਲੋਕਾਂ ਵਾਸਤੇ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਏਅਰਪੋਰਟ ਦੇ ਉੱਤੇ ਖੜ੍ਹ ਕੇ, ਫਿਰ ਤੁਹਾਡੀ ਹਿੰਦੀ ਕਿੱਥੇ? ਕਿਉਂ ਹਿੰਦੀ?
ਬਿਲਕੁਲ।
ਇਹ ਗੱਲ ਹੈ ਲਹਿਲ ਸਾਹਿਬ।
ਸੋ ਤੁਹਾਡਾ ਜਿਹੜਾ ਇਹ ਹਾਂ
ਬਾਕੀ ਅਸੀਂ ਜਿਹੜਾ ਤੁਸੀਂ ਪਹਿਲਾਂ ਗਿੱਲ ਸਾਹਿਬ ਨੇ ਵੀ ਕਿਹਾ ਹੈਗਾ ਅਕੈਡਮੀ ਦੀ ਗੱਲ ਹੈ, ਅਕੈਡਮੀ ਦੇ ਵਿੱਚ ਅਸੀਂ ਪੰਜਾਬੀ ਮਾਂ ਬੋਲੀ ਨੂੰ ਹੀ ਪ੍ਰਮੋਟ ਕਰਨ ਦੀ ਮੇਨ ਮੁੱਦਾ ਚੱਕਿਆ ਹੋਇਆ।
ਜੀ।
ਤੇ ਸਾਡੀ ਜਿਹੜੀ ਇਹ ਅਕੈਡਮੀ ਹੈ, ਇਸ ਦੀ ਪੱਚੀ ਸਤਾਈ ਕੰਟਰੀਆਂ ਦੇ ਵਿੱਚ, ਮੁਲਕਾਂ ਦੇ ਵਿੱਚ ਸਾਡੀ ਤਨਜ਼ੀਮ ਜਿਹੜੀ ਹੈ ਉਹ ਆਲਰੇਡੀ ਕੰਮ ਕਰ ਰਹੀ ਹੈ, ਜਿਹਦੇ ਵਿੱਚੋਂ ਲੇਟੈਸਟ ਅਸੀਂ ਬੜਾ ਸੋਚ ਸੋਚ ਕੇ ਪਾਕਿਸਤਾਨ ਦੇ ਵਿੱਚ ਅਕੈਡਮੀ ਦੀ ਬ੍ਰਾਂਚ ਬਣਾਈ ਹੈਗੀ ਹੈ। ਵੈਸੇ ਅਸੀਂ ਬਣਾਉਣ ਦੇ ਹੱਕ 'ਚ ਨਹੀਂ ਸੀ ਹੈਗੇ, ਪਰ ਸਾਨੂੰ ਇੱਕ ਬਹੁਤ ਵਫਾਦਾਰ ਬੰਦਾ ਮਿਲ ਗਿਆ, ਗੁਲਾਮ ਮੁਹੰਮਦ ਸਾਕੀ, ਜਿਸ ਦਾ ਸ਼ਾਰਟ ਨੇਮ ਜੀ ਐਮ ਸਾਕੀ ਕਿਹਾ ਜਾਂਦਾ।
ਜੀ।
ਮੈਂ ਉਸ ਨੂੰ ਵੀ ਦੋ ਸਾਲ ਵੇਟ ਕੀਤੀ ਹੈ।
ਜੀ।
ਦੋ ਸਾਲ ਉਸ ਦੇ ਨਾਲ ਗੱਲਬਾਤ ਚੱਲਦੀ ਰਹੀ, ਚੱਲਦੀ ਰਹੀ, ਕਿਉਂਕਿ ਪਾਕਿਸਤਾਨ ਦਾ ਨਾਮ ਸੁਣਦੇ ਹੀ ਨਾ ਕੋਈ ਵੀ ਸ਼ਾਇਰ, ਕੋਈ ਵੀ ਰਾਈਟਰ ਜਿਹੜਾ ਨਾ ਉਹ ਉੱਥੇ ਆਪਣੀ ਤਨਜ਼ੀਮ ਬਣਾਉਣ ਲਈ ਤਿਆਰ ਨਹੀਂ ਹੁੰਦਾ।
ਜੀ।
ਦੋ ਸਾਲ ਤੱਕ ਵੇਟ ਕਰਨ ਤੋਂ ਬਾਅਦ ਮੈਂ ਪ- ਡਾਕਟਰ ਸਾਹਿਬ ਨਾਲ, ਪੰਨਾ ਲਾਲ ਜੀ ਨਾਲ ਗੱਲ ਕੀਤੀ, ਗਿੱਲ ਸਾਹਿਬ ਨਾਲ ਗੱਲ ਕੀਤੀ ਤੇ ਅਸੀਂ ਗੁਲਾਮ ਮੁਹੰਮਦ ਸਾਕੀ ਜੀ ਨੂੰ, ਜੀ ਐਮ ਸਾਕੀ ਸਾਹਿਬ ਨੂੰ ਉੱਥੋਂ ਦਾ ਪ੍ਰੈਜ਼ੀਡੈਂਟ ਚੁਣਿਆ। ਉਹਨਾਂ ਨੇ ਆਪਣੇ ਨਾਲ ਬੜੀ ਹੀ ਜਲਦੀ, ਬੜੀ ਹੀ ਸਪੀਡ ਦੇ ਨਾਲ ਇੰਨੇ ਕੁ ਬੰਦੇ ਜੋੜ ਲਏ, ਇੰਨੇ ਕੁ ਬੰਦੇ ਜੋੜ ਲਏ ਕਿ ਸ਼ਾਇਦ ਇੰਡੀਆ ਵਿੱਚ ਹੈੱਡਕੁਆਟਰ ਹੈ ਸਾਡਾ, ਅਸੀਂ ਵੀ ਇੱਥੇ ਇੰਨੇ ਬੰਦੇ ਨਹੀਂ ਜੋੜ ਸਕੇ ਜਿੰਨੇ ਉਹ ਪਾਕਿਸਤਾਨ ਦੇ ਵਿੱਚ ਜੋੜ ਕੇ ਹਰ ਮਹੀਨੇ ਇੱਕ ਪ੍ਰੋਗਰਾਮ, ਉਹ ਇੱਕ ਮੁਸ਼ਾਇਰਾ ਕਰਵਾ ਰਹੇ ਆ।
ਤੇ ਜਿਵੇਂ ਕਿ ਆ ਪਿੱਛੇ ਜੇ ਇੱਕ ਸਾਡੀ ਜਿਹੜੀ ਟੀਮ ਪੰਜਾਬ ਤੋਂ ਉੱਥੇ ਜਾਂਦੀ ਹੈ ਤੇ ਉੱਥੇ ਜਾ ਕੇ ਪੰਜਾਬੀ ਲਈ ਜਾਂ ਉੱਥੋਂ ਦੇ ਲੋਕਾਂ ਦੇ ਕਲਚਰ ਦਾ, ਰਹਿਣ ਸਹਿਣ ਦਾ, ਸਾਰੇ ਕੁਝ ਦਾ ਉਹ ਜਾ ਕੇ ਉੱਥੇ ਉਹ ਦੇਖਦੇ ਨੇ ਤੇ ਉੱਥੇ ਉਹਨਾਂ ਦਾ ਸਨਮਾਨ ਕੀਤਾ ਜਾਂਦਾ।
ਜੀ ਹਾਂਜੀ ਬਿਲਕੁਲ
ਉਹ ਕਹਿੰਦੇ ਨੇ ਵੀ ਜਿ- ਅਸੀਂ ਪੰਜਾਬ ਵਾਲੇ ਜਿਹੜੇ ਆ, ਮਤਲਬ ਜਿਹੜੇ ਆ ਅ, ਲਹਿੰਦੇ ਪ- ਚੜ੍ਹਦੇ ਪੰਜਾਬ ਵਾਲੇ ਜਿਹੜੇ ਆ, ਉਹ ਇੰਨੀ ਵਧੀਆ ਪੰਜਾਬੀ ਨਹੀਂ ਬੋਲਦੇ ਜਿੰਨਾ ਲਹਿੰਦੇ ਪੰਜਾਬ ਵਾਲੇ ਪੰ- ਬੋਲਦੇ ਆ।
ਬਿਲਕੁਲ ਸਹੀ ਗੱਲ। ਹੂੰ ਦੇਖੋ, ਲਹਿੰਦੇ ਪੰਜਾਬ ਵਾਲੇ ਇਸ ਵਾਸਤੇ, ਜਿਵੇਂ ਗਿੱਲ ਸਾਹਿਬ ਨੇ ਕਿਹਾ ਵੀ ਪੰਜਾਬੀ ਦੀ ਸ਼ੁਰੂਆਤ ਹੀ ਉੱਥੋਂ ਹੋਈ ਹੈ।
ਜੀ।
ਬਹੁਤ ਸਾਰੇ ਸਾਡੇ ਜਿਵੇਂ ਕਿ ਥੋੜ੍ਹੇ ਥੋੜ੍ਹੇ ਵਕਫੇ ਤੋਂ ਬਾਅਦ ਨਾ ਬੋਲੀ ਜਿਹੜੀ ਹੈ ਜਿਵੇਂ ਚੇਂਜ ਹੁੰਦੀ ਜਾਂਦੀ ਹੈ।
ਹਾਂ, ਬਿਲਕੁਲ।
ਸਾਡੇ ਪੰਜਾਬ ਦੇ ਵਿੱਚ ਹੀ ਘੱਟੋ ਘੱਟ ਚਾਲੀ ਪੰਜਾਹ ਬੋਲੀਆਂ ਜਿਹੜੀਆਂ ਨੇ ਨਾ ਏਰੀਏ ਦੇ ਹਿਸਾਬ ਨਾਲ ਚੇਂਜ ਹੁੰਦੀਆਂ।
ਜੀ।
ਪਰ ਜਿਵੇਂ ਹੁਣ ਮੇਰਾ ਪਿਛੋਕੜ ਹੈ, ਮੇਰਾ ਆਪਣਾ ਪਿਛੋਕੜ ਪਿੱਛੇ ਡਿਸਟ੍ਰਿਕਟ ਸਰਗੋਧਾ ਤੇ ਪਿੰਡ ਪਿੰਡ ਸਾਡਾ ਭੇਰਾ ਸ਼ਹਿਰ ਸੀਗਾ, ਉਥੋਂ ਹੈਗਾ।
ਹੂੰ ਹੂੰ ਹੂੰ।
ਮੇਰੀ ਭਾਸ਼ਾ ਜਿਹੜੀ ਹੈ ਡਿਟੋ ਪਾਕਿਸਤਾਨ ਵਾਲੀ ਹੈ।
ਜੀ।
ਠੀਕ ਹੈ ਨਾ ਜੀ? ਉਹ ਉੱਥੇ ਦੇ ਲੋਕਾਂ ਨਾਲ ਮਿਲਦੀ ਜੁਲਦੀ ਹੈ, ਉਹ ਮੇਰੀ ਭਾਸ਼ਾ ਨੂੰ, ਮੇਰੀ ਗੱਲਬਾਤ ਨੂੰ ਬੜੇ ਅੱਛੇ ਤਰੀਕੇ ਨਾਲ ਸਮਝ ਜਾਂਦੇ ਨੇ।
ਜੀ।
ਸੋ ਇਹ ਗੱਲ ਹੈ ਵੀ ਅ, ਪਾਕਿਸਤਾਨ ਦਾ ਕਲਚਰ ਤੇ ਇੰਡੀਆ ਦਾ ਕਲਚਰ ਤਾਂ ਇੱਕ ਹੀ ਹੈ। ਮੈਂ ਹੁਣੇ ਹੀ ਇੱਕ ਪ੍ਰੋਗਰਾਮ ਆਪਣਾ, ਗਿੱਲ ਸਾਹਿਬ ਤੁਸੀਂ ਅ, ਉਸ ਪ੍ਰੋਗਰਾਮ 'ਚ ਗਏ ਸੀਗੇ, ਡਾਕਟਰ ਸਾਹਿਬ ਵੀ ਗਏ ਸੀਗੇ, ਇੱਥੇ ਪੰਜਾਬ ਕਲਾ ਭਵਨ ਦੇ ਵਿੱਚ ਪ੍ਰੋਗਰਾਮ ਹੋਇਆ ਸੀ ਇੰਡੋ ਪਾਕ ਦਾ। ਤੇ ਉਹਦੇ ਵਿੱਚ ਮੇਰੇ ਕੋਲੋਂ ਮੇਰੀ ਗੁਰਭਾਈ ਨੇ ਨਰਿੰਦਰ ਨਿੰਦੀ ਜੀ, ਉਹਨਾਂ ਨੇ ਕਿਹਾ ਯਾਰ ਮੈਂ ਗੀਤ ਗਾਉਣਾ ਹੈਗਾ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਤੁਹਾਨੂੰ ਮੈਂ ਲਿਖ ਕੇ ਦਿੰਦਾ। ਮੈਂ ਗੀਤ ਉਹਦਾ ਲਿਖ ਕੇ ਗ- ਲਿਖ ਕੇ ਦਿੱਤਾ ਉਸ ਨੂੰ, ਤੇ ਉਸ ਗੀਤ ਦੇ ਵਿੱਚ ਬੜੀ ਸੱਚਾਈ ਪੇਸ਼ ਕੀਤੀ ਹੈ। ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਦੋ ਲਾਈਨਾਂ ਸੁਣਾ ਦਿਆਂ।
ਹਾਂ ਬਿਲਕੁਲ ਜੀ, ਕਿਉਂ ਨਹੀਂ, ਕਿਉਂ ਨਹੀਂ।
ਉਹ ਗੀਤ ਇਸ ਤਰ੍ਹਾਂ ਹੈਗਾ ਲਹਿਲ ਸਾਹਿਬ।
ਜੀ।
ਲਹਿੰਦੇ ਤੇ ਚੜ੍ਹਦੇ ਪੰਜਾਬ ਦੇ, ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਇੱਕੋ ਜਿਹੇ ਰੀਤ ਰਿਵਾਜ, ਇੱਕੋ ਜਿਹੇ ਨੇ ਗੀਤ ਗਜ਼ਲਾਂ, ਇੱਕੋ ਜਿਹੇ ਨੇ ਸਾਜ਼, ਲਹਿੰਦੇ ਤੇ ਚੜ੍ਹਦੇ ਪੰਜਾਬ ਦੇ।
ਇਸ ਤਰੀਕੇ ਦੀ ਗੱਲਬਾਤ ਹੈ। ਤੇ ਜਦ ਸਾਡੇ ਸਾਰਾ ਰਿਵਾਜ ਇੱਕੋ ਨੇ, ਸਾਡੇ ਗੀਤਾਂ ਦੇ ਸਾਜ਼ ਇੱਕੋ ਨੇ, ਸਾਡੇ ਖੇਤੀਬਾੜੀ ਦੇ ਸਾਧਨ ਇੱਕੋ ਨੇ, ਸਾਡੀ ਧਰਤੀ ਮਾਂ ਤੇ ਸਾਡੀ ਬੋਲੀ ਇੱਕ ਹੈ, ਫਿਰ ਫਰਕ ਕਿੱਥੇ ਹੈ?
ਜੀ।
ਠੀਕ ਹੈ ਨਾ ਜੀ?
ਬਿਲਕੁਲ।
ਪੰਜਾਬੀ ਮਾਂ ਬੋਲੀ ਨੂੰ ਜਦੋਂ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਚਾਹੇ ਉਹ ਲਹਿੰਦਾ ਪੰਜਾਬ ਹੈ, ਚਾਹੇ ਚੜ੍ਹਦਾ ਪੰਜਾਬ ਹੈ। ਚੜ੍ਹਦੇ ਪੰਜਾਬ ਦੇ ਵਿੱਚ ਤਾਂ ਪੰਜਾਬੀ ਜਿਹੜੀ ਮਾਂ ਬੋਲੀ ਉਹ ਫਸਟ ਭਾਸ਼ਾ, ਪਹਿਲੀ ਭਾਸ਼ਾ ਹੈਗੀ ਹੈ। ਪਾਕਿਸਤਾਨ ਦੇ ਵਿੱਚ ਇਸ ਨੂੰ ਫਸਟ ਭਾਸ਼ਾ ਨਹੀਂ ਮੰਨਿਆ ਜਾਂਦਾ, ਉੱਥੇ ਸ਼ਾਹਮੁਖੀ ਚੱਲਦੀ ਹੈ, ਮਤਲਬ ਕਿ ਗੁਰਮੁਖੀ ਨਹੀਂ ਚੱਲਦੀ ਹੈਗੀ।
ਜੀ।
ਤੇ ਇਹ ਸ਼ਾਇਰ ਵੀਰਾਂ ਨੂੰ ਮੇਰੀ ਗੁਜ਼ਾਰਿਸ਼ ਹੈਗੀ ਹੈ ਕਿ ਉਹ ਆਪਣੇ ਅ, ਉੱਥੇ ਜਿਹੜੇ ਥੋੜ੍ਹੀ ਕੋਸ਼ਿਸ਼ ਕਰਕੇ, ਮਿਹਨਤ ਕਰਕੇ, ਘੱਟੋ ਘੱਟ ਜਿਹੜੀ ਪੰਜਾਬੀ ਸਾਡੇ ਘਰਾਂ 'ਚ ਬੋਲੀ ਜਾਂਦੀ ਹੈ, ਸ- ਅਸੀਂ ਗੱਲਬਾਤ ਕਰਦੇ ਹਾਂ, ਅਸੀਂ ਲਿਖਦੇ ਹਾਂ, ਅਸੀਂ ਗਾਉਂਦੇ ਹਾਂ, ਤੇ ਉਸ ਨੂੰ ਅਸੀਂ ਆਪਣੇ ਘੱਟੋ ਘੱਟ ਜ਼ਿਆਦਾ ਨਹੀਂ ਤੇ ਅਗਲੀ ਜਨਰੇਸ਼ਨ ਨੂੰ ਜਿਹੜੀ ਪੰਜਾਬੀ ਲੁਪਤ ਹੁੰਦੀ ਜਾ ਰਹੀ ਹੈ, ਉਹਨੂੰ ਅਸੀਂ ਕਿੱਦਾਂ ਅ, ਜਾਗਰਿਤ ਕਰਨਾ ਹੈਗਾ, ਤੇ ਉਹਨਾਂ ਲੋਕਾਂ ਨੂੰ ਸਿਖਾਉਣ ਵਾਸਤੇ ਸਾਨੂੰ ਸਕੂਲਾਂ ਦੇ ਵਿੱਚ ਸੈਕੰਡ ਲੈਂਗੁਏਜ ਹੈ ਜਿਹੜੀ ਉਹ ਪੰਜਾਬੀ ਰਖਾਉਣੀ ਚਾਹੀਦੀ ਹੈ।
ਬਿਲਕੁਲ। ਹਾਂਜੀ ਗਿੱਲ ਸਾਹਿਬ, ਜਿਹੜੀ ਤੁਹਾਡੀ ਸੁਸਾਇਟੀ ਹੈ ਏ ਐਨ ਐਲ ਸੀ, ਜਿਹੜੀ Academy of the National Literature and Culture, ਇਹ ਰਜਿਸਟਰਡ ਜਿਹੜੀ, ਇਹ ਇਹਦਾ ਕੀ ਮਤਲਬ ਜਿਹੜਾ ਸਾਡਾ ਖੇਤਰ ਹੈ ਤੇ ਕੰਮ ਕਰਨ ਦਾ ਢੰਗ ਤਰੀਕਾ ਕੀ ਹੈ, ਤੇ ਇਹ ਕਿਸ ਪਰਪਸ ਦੀ ਤੁਸੀਂ ਬਣਾਈ ਸੀ, ਤੇ ਇਹਦਾ ਜਿਹੜਾ ਖੇਤਰ ਹੈ ਕੀ ਭਾਰਤ 'ਚ ਹੀ ਹੈ ਕਿ ਜਾਂ ਬਾਹਰਲੇ ਦੇਸ਼ਾਂ 'ਚ ਵੀ ਇਹਨੂੰ ਤੁਸੀਂ ਲੈ ਕੇ ਗਏ ਹੋ?
ਜੀ, Academy of the National Literature and Culture registered. ਜੀ ਹਮ। ਜੀ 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 ਬਹੁਤ ਵੱਡੀ ਗੱਲ ਕੀਤੀ ਤੁਸੀਂ।
ਜੀ ਜੀ।
ਇਹਦੀ ਜ਼ਰੂਰਤ ਹੈ ਸਾਨੂੰ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਪੰਜਾਬ ਪ੍ਰਦੇਸ਼ ਵਾਸੀਆਂ ਨੂੰ।
ਜੀ। ਜੀ।
ਆ ਬਹੁਤ ਅੱਛੀ ਗੱਲ ਕੀਤੀ। ਪੰਜਾਬ ਵਿੱਚੋਂ ਜਿੱਦਾਂ ਪੰਜਾਬੀ ਲੁਪਤ ਹੋ ਰਹੀ ਹੈ, ਪੰਜਾਬੀ ਨੂੰ ਇੱਕ ਗੁੰਮਰਾਹ ਕਰਕੇ ਸਾਡੇ ਰਾਈਟਰ ਤੇ ਯੂਥ ਜਿਹੜਾ ਸਿੰਗਰ ਨੇ ਤਾਂ ਰਾਈਟਰ ਤੇ ਆਨ ਕਲਚਰ ਨੂੰ ਪ੍ਰਮੋਟ ਕਰਦੇ ਨੇ, ਉਹ ਵੱਖ-ਵੱਖ ਲੈਂਗੁਏਜ ਦੇ ਨਾਲ ਇਹਨਾਂ ਨੂੰ ਇੱਕ ਲੈਂਗੁਏਜ ਨੂੰ ਆਪਣੀ ਨੂੰ ਖਰਾਬ ਕਰ ਰਹੇ ਨੇ।
ਜੀ। ਜੀ।
ਉਹ ਉਹਦੇ ਤੇ ਅਸੀਂ ਪੰਜਾਬੀ ਆਪਣੀ ਲਿਪੀ ਜਿਹੜੀ ਹੈ ਉਹਨੂੰ ਅਸੀਂ ਸੰਭਾਲਣ ਵਾਸਤੇ ਤੇ ਇਹ ਸੰਸਥਾ ਬਣਾਈ, ਸੁਸਾਇਟੀ ਬਣਾਈ ਸੀ ਪੰਜਾਬੀ ਲਿਟਰੇਚਰ ਨੂੰ।
ਜੀ। ਜੀ।
ਤੇ ਇਸ ਕਰਕੇ ਇਹ ਵੱਖ-ਵੱਖ ਕੰਟਰੀਆਂ ਦੇ ਵਿੱਚ ਜਿਹੜੇ ਪੰਜਾਬੀ ਨਾਮ ਲੇਵਾ ਹੈ, ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਤੁਸੀਂ ਇਹਨਾਂ ਨੂੰ ਪ੍ਰਮੋਟ ਕਰੋ।
ਜੀ।
ਲੇਕਿਨ ਪ੍ਰਮੋਟ ਜਿਹੜੇ ਸਾਡੇ ਚੰਦ ਪੰਜਾਬ ਦੇ ਵਿੱਚ ਅੱਜ ਜਿਹੜੇ ਪੰਜਾਬੀ ਗੀਤ ਗਾਉਂਦੇ ਗਾਉਂਦੇ ਉਹਨਾਂ ਨੂੰ ਸਵੈਕ ਦਾ ਸਵੈਕ ਕਰ ਰਹੇ ਨੇ, ਉਹਨੂੰ ਲੈਂਗੁਏਜ ਚੇਂਜ ਕਰ ਕਰਕੇ ਵਿੱਚੇ ਅੰਗਰੇਜ਼ੀ, ਵਿੱਚੇ ਹਿੰਦੀ, ਵਿੱਚੇ ਪੰਜਾਬੀ ਟੱਚ ਕਰਕੇ ਤੇ ਲੈਂਗੁਏਜ ਨੂੰ ਖਰਾਬ ਕਰ ਰਿਹਾ ਹੈ।
ਜੀ।
ਮੈਂ ਗੁਜ਼ਾਰਿਸ਼ ਕਰਾਂਗਾ ਇਹ ਪੰਜਾਬੀ ਨਾਮ ਲੇਵਿਆਂ ਨੂੰ ਪੰਜਾਬੀ ਹੀ ਬੋਲਣੀ ਚਾਹੀਦੀ ਹੈ।
ਜੀ।
ਜਦ ਅਸੀਂ ਬਾਹਰ ਕਹਿੰਦੇ ਆ ਵੀ ਤੁਸੀਂ ਵੀ ਪੰਜਾਬੀ ਬੋਲੋ ਵੱਧ ਤੋਂ ਵੱਧ, ਠੀਕ ਹੈ ਨਾ, ਬਾਹਰ ਬਾਹਰ ਬਾਹਰਲੀਆਂ ਬਾਹਰਲੀਆਂ ਕੰਟਰੀਆਂ ਨੂੰ, ਜਿੱਦਾਂ ਕਿ ਆਹ ਦੇਖੋ ਬਹੁਤ ਅੱਛੀ ਗੱਲ ਹੈ, ਇਹ ਕੈਨੇਡਾ, ਅਮਰੀਕਾ, ਆਪਣਾ ਇੰਗਲੈਂਡ, ਅਲਜੀਰੀਆ, ਆਪ ਖਾਸ ਕਰਕੇ ਪਾਕਿਸਤਾਨ ਦੇ ਵਿੱਚੋਂ ਜਿੱਥੋਂ ਪੰਜਾਬੀ ਚੱਲੀ ਸੀਗੀ।
ਜੀ। ਜੀ।
ਉਹ ਤੁਹਾਨੂੰ ਪਤਾ ਕਿੱਥੋਂ ਚੱਲੀ ਸੀ? ਪਾਕਿਸਤਾਨ ਵਿੱਚੋਂ।
ਜੀ।
ਇਹ ਕਿ ਕਿਸ ਡੇਰੇ ਤੋਂ ਚੱਲੀ ਸੀਗੀ? ਨਾਥਾਂ ਦੇ ਡੇਰੇ ਵਿੱਚੋਂ ਚੱਲੀ ਸੀ, ਕਿਉਂਕਿ ਸਾਡੇ ਨਾਥਾਂ ਦੇ ਡੇਰੇ ਉੱਧਰ ਵੀ ਸੀਗੇ, ਇੱਧਰ ਵੀ ਸੀਗੇ।
ਜੀ।
ਉਹ ਲੈਂਗੁਏਜ ਪੰਜਾਬੀ ਨੂੰ ਕਿਹਨੇ ਇੱਕਦਮ ਪ੍ਰਚਲਿਤ ਕੀਤਾ? ਬਾਬਾ ਫਰੀਦ ਨੇ।
ਜੀ।
ਬਾਬਾ ਫਰੀਦ ਦੀ ਗੁਰੂ ਨਾਨਕ ਦੇਵ ਜੀ ਨੇ, ਬੁੱਲੇ ਸ਼ਾਹ ਜੀ ਨੇ, ਔਰ ਫਿਰ ਉਹਦੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਵੀ ਹੋਈ ਸ਼ਾਹ ਹੁਸੈਨ ਨੇ।
ਬੁੱਲੇ ਸ਼ਾਹ ਨੇ,
ਇਸ ਕਰਕੇ ਵੱਖ-ਵੱਖ ਪੀਰ ਪੈਗੰਬਰ ਆਉਂਦੇ ਗਏ, ਉਹ ਪੰਜਾਬੀ ਲਿਪੀ ਜਿਹੜੀ ਹੈ ਇੱਕਦਮ ਦੇਸ਼ ਦੇ ਵਿੱਚ ਪ੍ਰਚਲਿਤ ਹੋ ਗਈ ਹੈ। ਅੱਜ ਕਿਉਂ ਅਸੀਂ ਪੰਜਾਬੀ ਨੂੰ ਖਰਾਬ ਕਰ ਰਹੇ ਹਾਂ? ਇਸ ਕਰਕੇ ਅਸੀਂ ਵੱਖ-ਵੱਖ ਕੰਟਰੀਆਂ 'ਚ ਆਪਣੀਆਂ ਬ੍ਰਾਂਚਾਂ ਬਣਾਈਆਂ ਹੈ। ਜਿੱਦਾਂ ਹੁਣੇ ਹੀ ਆ ਮੈਨੂੰ ਕਰਨੈਲ ਜੀ ਨੇ ਵੀ ਦੱਸਿਆ, ਪਾਕਿਸਤਾਨ ਦੀ ਬ੍ਰਾਂਚ ਜਿਹੜੀ ਹੈ ਉਹ ਸਭ ਤੋਂ ਵੱਡਾ ਕੰਮ ਕਰ ਰਹੀ ਹੈ।
ਜੀ।
ਉਹ ਪੰਜਾਬੀ ਨੂੰ ਇੱਕਦਮ ਆਪਣੇ ਸਟੇਟਾਂ 'ਚ, ਡਿਸਟ੍ਰਿਕਾਂ 'ਚ, ਖਾਸ ਕਰਕੇ ਲਾਹੌਰ ਦੇ ਵਿੱਚ ਇਹ ਮਿਸਟਰ ਸਾਕੀ ਨੇ, ਅ, ਉਹ ਵਕ ਮਹੀਨੇ 'ਚ ਦੋ ਤਿੰਨ ਸੰਸਥਾਵਾਂ ਕਰਦੇ ਨੇ, ਪ੍ਰੋਗਰਾਮ ਕਰਦੇ ਨੇ।
ਜੀ।
ਉਹਨਾਂ ਨੇ ਬੜੇ ਅੱਛੇ ਤਰ੍ਹਾਂ ਪੰਜਾਬੀ ਨੂੰ ਚਲਾਇਆ ਆ। ਤੇ ਲੇਕਿਨ ਅਸੀਂ ਆਪਣੇ ਆਪ ਨੂੰ ਪੰਜਾਬੀ ਕਹਿੰਦੇ ਹਾਂ, ਪੰਜਾਬ, ਪੰਜਾਬ, ਪੰਜਾਬ। ਆਓ ਇਹਨਾਂ ਨੂੰ ਸਵੈਕ ਆ ਵੱਖ-ਵੱਖ ਤਰ੍ਹਾਂ ਦੇ ਗੀਤ ਗਾਉਣ ਨਾਲ ਪੁਰਾਣੇ ਗੀਤ ਗਾਈਏ। ਆ ਦੇਖੋ, ਹੰਸਰਾਜ ਹੰਸ ਗਾਉਂਦੇ ਨੇ, ਆ ਗੁਰਦਾਸ ਮਾਨ ਗਾਉਂਦੇ ਨੇ ਪੰਜਾਬੀ, ਆਪਣਾ ਕਿ, ਅ, ਸ਼ਿੰਦਾ ਜੀ ਗਾਉਂਦੇ ਰਹੇ, ਅ, ਸ- ਸੁਖਵਿੰਦਰ ਸਿੰਘ ਗਾਉਂਦੇ ਰਹੇ ਨੇ, ਉਹ ਪੰਜਾਬੀ ਗੀਤ ਗਾਉਂਦੇ ਆ।
ਜੀ।
ਪਰਸੋਂ ਦੀ ਇੰਟਰਵਿਊ ਮੈਂ, ਸੌਰੀ, ਆ ਤਿੰਨ ਚਾਰ ਦਿਨ ਪਹਿਲਾਂ ਇੰਟਰਵਿਊ ਸੁਣ ਰਿਹਾ ਸੀ ਸੁਖਵਿੰਦਰ ਸੁਖੀ ਦੀ, ਜੱਸੀ ਦੀ।
ਜੀ।
ਜੱਸੀ ਵੀ ਇਸੇ ਚੀਜ਼ ਨੂੰ ਇਹ, ਕਰ ਰਿਹਾ ਸੀ, ਪਰੇਸ਼ਾਨ ਹੋ ਰਿਹਾ ਸੀ।
ਪੰਜਾਬੀ ਮਾਂ ਬੋਲੀ ਤੇ ਬੋਲੋ,
ਪੰਜਾਬੀ ਮਾਂ ਬੋਲੀ ਤੇ ਬੋਲੋ, ਪੰਜਾਬੀ ਮਾਂ ਬੋਲੀ ਤੇ ਕੰਮ, ਡੇਰਾਵਾਦ ਦੇ ਖਿਲਾਫ ਬੋਲੋ।
ਔਰ ਡੇਰਾਵਾਦ ਦੇ ਖਿਲਾਫ ਬੋਲੋ।
ਲੇਕਿਨ ਅਸੀਂ ਕੀ ਕਰਦੇ ਜਾਂਦੇ ਆ? ਆਓ ਆਪਾਂ ਇਕੱਠੇ ਹੋ ਕੇ ਪੰਜਾਬੀ ਲਿਪੀ ਨੂੰ ਦੁਬਾਰਾ ਪ੍ਰਚਲਿਤ ਕਰੀਏ, ਪੰਜਾਬ ਦੇ ਵਿੱਚ ਪੰਜਾਬੀ ਲੈਂਗੁਏਜ ਬੋਲੀਏ ਤੇ ਦੱਸੀਏ ਅਸੀਂ ਪੰਜਾਬੀ ਕਿੱਥੇ ਕਿੱਥੇ ਲੈ ਜਾਣੀ ਆਪਾਂ।
ਅ, ਲਹਿਲ ਸਾਹਿਬ, ਡਾਕਟਰ ਸਾਹਿਬ ਇੱਕ ਲਾਈਨ ਵਿੱਚੋਂ ਛੱਡ ਗਏ ਕਿ ਜਿਹੜੇ ਸਾਡੇ ਫਾਊਂਡਰ ਪ੍ਰੈਜ਼ੀਡੈਂਟ ਸਾਹਿਬ ਸੀਗੇ ਡਾਕਟਰ ਲੇਖਰਾਜ ਪਰਵਾਨਾ ਸਾਹਿਬ, ਜਿਨ੍ਹਾਂ ਦਾ ਅੱਜ ਸਵਰਗਾਂ ਵਿੱਚ ਵਾਸਾ ਹੈ, ਉਹਨਾਂ ਨੇ ਮਹਾਰਿਸ਼ੀ ਬਾਲਮੀਕ ਜੀ ਦਾ ਯੋਗ ਵਸਿਸ਼ਠ ਗ੍ਰੰਥ ਜਿਹੜਾ ਹੈ, ਉਹ ਸੰਸਕ੍ਰਿਤ ਤੋਂ ਪੰਜਾਬੀ ਵਿੱਚ ਕਰਕੇ ਪਬਲਿਕ ਨੂੰ ਦਿੱਤਾ ਹੈ।
ਜੀ। ਜੀ।
ਜਿਹੜੇ ਸਾਡੀ ਨਵੀਂ ਜਨਰੇਸ਼ਨ, ਬਹੁਤ ਸਾਰੇ ਲੋਕ ਅੱਜ ਪੰਜਾਬੀ ਪੰਜਾਬੀ ਲੁਪਤ ਹੋ ਰਹੀ, ਪੰਜਾਬੀ ਨਹੀਂ ਪੜ੍ਹ ਸਕਦੇ, ਉਹ ਸੰਸਕ੍ਰਿਤ ਕਿੱਥੋਂ ਪੜ੍ਹਨਗੇ? ਉਸ ਨੂੰ ਪੰਜਾਬੀ ਵਿੱਚ ਕਰਕੇ ਦਿੱਤਾ। ਔਰ ਗੁਰੂ ਗ੍ਰੰਥ ਸਾਹਿਬ ਵਿੱਚੋਂ ਰਵਿਦਾਸ ਜੀ ਦੇ ਜਿਹੜੇ ਚਾਲੀ ਸ਼ਬਦ ਨੇ, ਉਹਨਾਂ ਨੂੰ ਉਹਨਾਂ ਨੇ ਇੰਗਲਿਸ਼ ਵਿੱਚ ਕਰਕੇ ਉਸ ਨੂੰ ਅਮਰੀਕਾ ਤੇ ਇੰਗਲੈਂਡ ਦੀ ਸੰਗਤ ਨੂੰ ਫ੍ਰੀ ਡਿਸਟ੍ਰੀਬਿਊਟ ਕੀਤਾ।
ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ।
ਠੀਕ ਹੈ ਜੀ। ਤੇ ਇਸੇ ਤਰੀਕੇ ਨਾਲ ਪੰਜਾਬੀ ਮਾਂ ਬੋਲੀ ਦੀ ਸਾਕੀ ਸਾਹਿਬ ਜਿਵੇਂ ਸੇਵਾ ਕਰ ਰਹੇ ਨੇ, ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਸਾਕੀ ਸਾਹਿਬ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ, ਜਿਹੜੇ ਇਸ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਹੋ ਕੇ ਪੂਰੇ ਦਾ ਪੂਰਾ ਮਤਲਬ ਕਿ ਸਹਿਯੋਗ ਜਿਹੜਾ ਹੈਗਾ ਉੱਥੇ ਲਾਹੌਰ ਦੇ ਪਬਲਿਕ ਦੇ ਨਾਲ ਉਹ ਕਰਕੇ ਤੇ ਪੰਜਾਬੀ ਮਾਂ ਬੋਲੀ ਨੂੰ ਅੱਗੇ ਵਧਾ ਰਹੇ ਨੇ। ਸਖੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਤੇ ਲਹਿਲ ਸਾਹਿਬ ਤੁਹਾਡਾ ਤੇ ਤੁਹਾਡੇ Sidhi Gal ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ।
ਬਿਲਕੁਲ। ਸੋ ਗਿੱਲ ਸਾਹਿਬ, ਤੁਸੀਂ ਕੀ ਸੁਨੇਹਾ ਦਿਓਗੇ?
ਬਹੁਤ ਵੱਡੀ ਗੱਲ ਕੀਤੀ, ਅੱਛੀ ਹੈ ਇਹ। ਹੁਣੇ ਆਪਣਾ ਡਾਕਟਰ ਪੰਨਾ ਲਾਲ ਜੀ ਨੇ ਵੀ ਕਿਹਾ ਤੇ ਆਪਣਾ ਕਰਨੈਲ ਸਿੰਘ ਜੀ ਨੇ ਵੀ ਦੱਸਿਆ। ਇਹ ਬਹੁਤ ਵੱਡੀ ਗੱਲ ਹੈ ਕਿ ਪੰਜਾਬੀ ਨੂੰ ਆਪਾਂ ਕਿੱਦਾਂ ਸੰਭਾਲਣਾ। ਤੁਹਾਨੂੰ ਪਤਾ ਕਿ ਇੱਕ ਅੱਜ ਤੋਂ ਪਹਿਲਾਂ ਸਾਡੇ ਪੰਜਾਬ 'ਚ ਕੋਈ ਸਾਢੇ ਕੁ ਪੰਜ ਸੌ ਸਾਲ ਜਾਂ ਪੰਜ ਕੁ ਸੌ ਸਾਲ ਹੋਏ ਪੰਜਾਬੀ ਨੂੰ ਆਈ ਨੂੰ, ਪੰਜਾਬੀ ਪ੍ਰਚਲਿਤ ਹੋਈ ਨੂੰ।
ਹੂੰ ਜੀ ਹੂੰ ਜੀ
ਉਸ ਤੋਂ ਪਹਿਲਾਂ ਜਿਹੜੀ ਸੰਸਕ੍ਰਿਤ ਸੀਗੀ, ਹਿੰਦੀ ਸੀ ਇਸ ਏਰੀਏ ਦੇ ਵਿੱਚ, ਠੀਕ ਹੈ ਨਾ? ਉਸ ਦੇ ਵਿੱਚ ਆਉਂਦੇ ਚਲੇ ਗਏ ਜਿਹੜੇ ਰਾਈਟਰ ਤੇ ਵਿਦਵਾਨ ਆਉਂਦੇ ਚਲੇ ਗਏ, ਉਹ ਜਿਹੜੇ ਹਰ ਲੈਂਗੁਏਜ ਨੂੰ ਪ੍ਰਚਲਿਤ ਕਰ ਦਿੱਤਾ। ਜਿੱਦਾਂ ਹੁਣੇ ਦੱਸਿਆ, ਲ- ਨਾਥਾਂ ਦੇ ਡੇਰੇ ਵਿੱਚੋਂ ਬਾਬਾ ਫਰੀਦ ਆਏ, ਅਹ ਉਹਨਾਂ ਨੇ ਪੰਜਾਬੀ ਲਈ ਨਾਥਾਂ ਦੇ ਡੇਰੇ ਤੋਂ। ਉਹ ਉਹ ਅੱਗੇ ਆਈ ਤੇ ਗੁਰੂ ਨਾਨਕ ਜੀ ਦੇ ਕੋਲ ਆਈ ਤੇ ਉਹਨਾਂ ਨੇ ਪੰਜਾਬੀ ਲੈਂਗੁਏਜ ਨੂੰ ਪ੍ਰਚਲਿਤ ਕੀਤਾ। ਫਿਰ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕੀਤੀ ਹੈ। ਅਸੀਂ ਦੇਖੋ, ਇੰਨੀ ਸਾਢੇ ਪੰਜ ਸੌ ਛੇ ਸੌ ਸਾਲ ਪੁਰਾਣੀ ਲੈਂਗੁਏਜ ਨੂੰ ਆਪਾਂ ਜਿੰਦਾ ਕਿੱਦਾਂ ਰੱਖ- ਰੱਖਣਾ ਹੈ, ਉਹਦੇ ਤੇ ਆਪਾਂ ਨੂੰ ਜ਼ੋਰ ਲਾਈਏ। ਆ ਮੈਂ ਹੁਣੇ ਗੱਲ ਕੀਤੀ, ਸਾਨੂੰ ਰਾਈਟਰਾਂ ਨੂੰ, ਖਾਸ ਕਰਕੇ ਪੰਜਾਬੀ ਦੇ ਰਾਈਟਰ, ਕਲਾਕਾਰ, ਗ- ਗਾਇਕ ਤੇ ਸਿੰਗਰ ਤੇ ਪੰ- ਪੰਜਾਬੀ ਫਿਲਮੀ ਆਰਟਿਸਟ, ਉਹਨਾਂ ਨੂੰ ਕਹਿਣਾ ਚਾਹੀਦਾ ਕਿ ਪੰਜਾਬੀ ਵਿੱਚ ਹੀ ਡਾਇਲੋਗ ਬੋਲਣ, ਪੰਜਾਬੀ ਹੀ ਬੱਚਿਆਂ 'ਚ ਪ੍ਰਚਲਿਤ ਕਰਨ। ਤਦੇ ਅਸੀਂ ਤਦੇ ਅਸੀਂ ਪੰਜਾਬੀ ਨੂੰ ਚਲਾ ਸਕਦੇ ਹਾਂ ਤੇ ਪੰਜਾਬੀ ਲੈਂਗੁਏਜ ਆਪਾਂ ਘਰ ਘਰ ਤਾਈਂ, ਬੱਚਿਆਂ ਤਾਈਂ ਪਹੁੰਚਾ ਸਕਦੇ ਹਾਂ। ਇਹ ਨਾ ਕਹਿੰਦਾ ਹੋਇਆ ਮੈਂ ਆਪ ਜੀ ਨੂੰ ਗੁਜ਼ਾਰਿਸ਼ ਕਰਾਂਗਾ, ਖਾਸ ਕਰਕੇ ਦੇਸ਼ ਵਾਸੀਆਂ ਨੂੰ, ਜੈ ਹਿੰਦ।
ਹਾਂਜੀ, ਅਸੀਂ ਉਹਦੇ ਜਿਹਦੇ ਅੰਦਰ ਇੱਧਰ ਸਾਈਕਲ ਨਿਕਲ ਦੇ ਨਾਲ ਖੜੇ ਆ। ਕਾਲੇ ਨੂੰ ਫੋਨ ਕਰ ਲਓ, ਕਾਲਾ ਸਮਝਾ ਦੂਗਾ।
ਇਹ ਭਾਜੀ, ਤੁਸੀਂ ਅੱਜ ਇਸ ਰੋਜ਼ ਗਾਰਡਨ ਮੇਲੇ ਦੇ ਵਿੱਚ ਊੜਾ ਐੜਾ ਈੜੀ ਦੇ ਜਿਹੜੇ ਬੋਰਡ ਆ ਛੋਟੇ ਛੋਟੇ ਬੱਚਿਆਂ ਦੇ ਲੈ ਕੇ ਖੜੇ ਹੋ, ਤੇ ਤੁਹਾਡਾ ਇਹ ਅਹ, ਕਿਆ ਮਕਸਦ ਕੀ ਆ ਇਹ ਇਸ ਪਿੱਛੇ?
ਮਕਸਦ ਇਹ ਹੈ ਕਿ ਅਸੀਂ ਇੱਥੇ ਅੱਜ ਨਵੇਂ ਤਾਂ ਨਹੀਂ ਖੜੇ, ਅਸੀਂ ਕਾਫੀ ਸਾਲਾਂ ਤੋਂ ਇੱਥੇ ਪੰਜਾਬੀ ਪਹਿਰਾਵਾ ਪਾ ਕੇ ਇੱਥੇ ਆਈਦਾ, ਬਟ ਅੱਜ ਅਸੀਂ ਤਾਂ ਨਹੀਂ ਪਾਇਆ, ਅਸੀਂ ਥੋੜ੍ਹਾ ਵਿਆਹ ਗਏ ਹੋਏ ਸੀਗੇ। ਇੱਥੇ ਸਾਡੇ ਖੜਨ ਦਾ ਮਕਸਦ ਹੈ ਕਿ ਜਿਹੜੇ ਚੰਡੀਗੜ੍ਹ ਸ਼ਹਿਰ ਵਸਿਆ, ਜਿਹਨੂੰ ਕਿ ਸਾਡੇ ਪੰਜਾਬ ਦੇ ਅਠਾਈ ਪਿੰਡ ਉਜਾੜ ਕੇ ਇਹ ਪਿੰਡ ਬਣਿਆ ਸੀਗਾ, ਸ਼ਹਿਰ ਬਣਾਇਆ ਸੀਗਾ, ਤੇ ਸਾਡੇ ਇੱਥੇ ਜਿਹੜੇ ਪਿੰਡ ਉਜਾੜੇ ਗਏ ਸੀਗੇ, ਉਹਨਾਂ ਨੂੰ ਸਾਨੂੰ ਇਹ ਲਾਲਚ ਦਿੱਤਾ ਸੀਗਾ ਕਿ ਬਈ ਤੁਹਾਡੇ ਲਈ ਕਿ ਇੱਥੇ ਇੱਕ ਬਹੁਤ ਸੋਹਣਾ ਸ਼ਹਿਰ ਬਣਾਇਆ ਜਾਏਗਾ, ਤੁਹਾਨੂੰ ਬਹੁਤ ਸੁੱਖ ਸਹੂਲਤਾਂ ਦਿੱਤੀਆਂ ਜਾਣਗੀਆਂ, ਬਟ ਸਾਨੂੰ ਤਾਂ ਇੱਥੇ ਉਜਾੜਾ ਹੀ ਮਿਲਿਆ।
ਤੇ ਹੁਣ ਸਾਡੀ ਜਿਹੜੀ ਪੰਜਾਬੀ ਮਾਂ ਬੋਲੀ ਹੈ, ਸਾਡੇ ਮਾਤ ਭਾਸ਼ਾ ਹੈਗੀ ਹੈ, ਉਹ ਚੰਡੀਗੜ੍ਹ ਸ਼ਹਿਰ ਦੇ ਵਿੱਚ ਬਿਲਕੁਲ ਅਲੋਪ ਹੁੰਦੀ ਜਾ ਰਹੀ ਹੈ। ਤੇ ਮੈਂ ਛੋਟੇ ਛੋਟੇ ਬੱਚਿਆਂ ਨੂੰ ਤਾਂ ਲੈ ਕੇ ਆਇਆ ਕਿ ਇਹਨਾਂ ਬੱਚਿਆਂ ਨੂੰ ਦੇਖ ਕੇ ਵੀ ਸ਼ਾਇਦ ਸਾਡੇ ਪੰਜਾਬੀ ਭਾਈਚਾਰਾ ਹੋਰ ਜਾਗ ਜਾਣ ਵੀ ਆਪਣੇ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਨਾਲ ਜੋੜਨ। ਇਸ ਕਰਕੇ ਇਹ ਛੋਟਾ ਜਿਹਾ ਉਪਰਾਲਾ ਕਾਫੀ ਸਾਲਾਂ ਤੋਂ ਅਸੀਂ ਕਰਦੇ ਆ ਰਹੇ ਹਾਂ। ਸਾਡਾ ਪਿੰਡ ਵੀ ਚੰਡੀਗੜ੍ਹ ਦੇ ਵਿੱਚ ਪਿੰਡ ਧਨਾਸ ਹੈਗਾ ਤੇ ਅਸੀਂ ਹਰ ਸਾਲ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਦੇ ਲਈ ਚੰਡੀਗੜ੍ਹ ਸ਼ਹਿਰ ਦੇ ਵਿੱਚ ਵੱਖ-ਵੱਖ ਜਦੋਂ ਵੀ ਮੇਲੇ ਲੱਗਦੇ ਨੇ ਜਾਂ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਜਿੱਥੇ ਕਾਫੀ ਕਰਾਊਡ ਪਬਲਿਕ ਆਉਂਦੀ, ਉੱਥੇ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਕਰਨ ਜਾਈਦਾ।
ਕੀ ਨਾਂ ਤੁਹਾਡਾ?
ਮੇਰਾ ਨਾਮ ਡਾਕਟਰ ਪਰਮਿੰਦਰ ਹੈ ਜੀ। ਮੈਂ ਬੇਸਿਕਲੀ ਵੈਸੇ ਕਾਲਜ 'ਚ ਪ੍ਰੋਫੈਸਰ ਹਾਂ ਜੀ, ਫਿਜ਼ੀਕਲ ਐਜੂਕੇਸ਼ਨ ਪੜ੍ਹਾਉਂਦਾ। ਤੇ ਮੈਂ ਪੰਜਾਬੀ ਸੀ ਬਾਬਾ ਬਲਰਾਜ ਕਾਲਜ ਹੈ ਜੀ, ਬਲਾਚੌਰ ਯੂਨੀਵਰਸਿਟੀ ਦਾ ਕਾਲਜ ਹੈ, ਉੱਥੇ ਪੜ੍ਹਾਉਂਦਾ।
ਕਿਹੜੇ ਕਾਲਜ ਚੋਂ?
ਇਹ ਬਹੁਤ ਹੀ ਵਧੀਆ ਉਪਰਾਲਾ ਆ। ਚੰਡੀਗੜ੍ਹ ਦੇ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨਾ, ਮੈਂ ਕਹਿੰਦੀ ਹਾਂ ਸਰਦਾਰ ਪਰਮਿੰਦਰ ਸਿੰਘ ਵਰਗਾ ਇੱਕ ਯਤਨ ਜਿਹੜਾ ਕਿਤੇ ਅਸੀਂ ਵੀ ਕਰ ਲਈਏ ਸਾਰੇ ਰਲ ਕੇ, ਤਾਂ ਸ਼ਾਇਦ ਸਾਡੀ ਪੰਜਾਬੀ ਭਾਸ਼ਾ ਨੂੰ ਆਪਣਾ ਮਿਲਦਾ ਸਥਾਨ, ਮਿਲਦਾ ਰੁਤਬਾ, ਮਿਲਦਾ ਸਤਿਕਾਰ ਮਿਲ ਜਾਵੇ ਤੇ ਪੰਜਾਬੀ ਭਾਸ਼ਾ ਹਮੇਸ਼ਾ ਅਸਮਾਨਾਂ ਨੂੰ।
ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਆਹੀ ਕਹਿਣਾ ਚਾਹੁੰਦੀ ਹਾਂ ਵੀ ਆਪਾਂ ਨੂੰ ਪੰਜਾਬੀ ਬੋਲਣੀ ਚਾਹੀਦੀ ਹੈ, ਪੰਜਾਬੀ ਪੜ੍ਹਨੀ ਚਾਹੀਦੀ ਹੈ।
ਹਾਂਜੀ ਭਾਜੀ, ਤੁਹਾਡੇ ਕੀ ਤੁਸੀਂ ਕਹਿਣਾ ਚਾਹੋਗੇ ਆਪਣਾ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਬਸ ਪੰਜਾਬੀ ਨੂੰ ਪ੍ਰਮੋਟ ਕਰੋ ਜੀ, ਵੱਧ ਤੋਂ ਵੱਧ ਬੱਚਿਆਂ ਨੂੰ ਪੰਜਾਬੀ ਸਿਖਾਓ ਜੀ, ਵੱਧ ਤੋਂ ਵੱਧ ਪ੍ਰਮੋਟ ਕਰੋ। ਠੀਕ ਹੈ।
ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਪੰਨਾ ਲਾਲ ਜੀ ਔਰ ਕਰਨੈਲ ਸਿੰਘ ਜੀ ਔਰ ਗਿੱਲ ਸਾਹਿਬ, ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਵਾਸਤੇ ਜਿੱਥੇ ਭਾਰਤ ਦੇ ਅੰਦਰ ਜਾਂ ਪੰਜਾਬ ਦੇ ਅੰਦਰ ਨਹੀਂ, ਸਗੋਂ ਵਿਦੇਸ਼ਾਂ 'ਚ ਵੀ, ਖਾਸ ਕਰਕੇ ਪਾਕਿਸਤਾਨ 'ਚ, ਉੱਥੇ ਵੀ ਆਪਣੇ ਜਿਹੜੇ ਆ ਇਹ ਜਿਹੜੇ ਯੂਨਿਟ ਬਣਾ ਕੇ ਪੰਜਾਬੀ ਨੂੰ ਪ੍ਰਫੁੱਲਤ ਕਰਨ ਵਾਸਤੇ ਏਡੇ ਵੱਡੇ ਜਿਹੜੇ ਯਤਨ ਕੀਤੇ ਜਾ ਰਹੇ, ਤੁਸੀਂ ਸ਼ਲਾਘਾ ਦੇ ਯੋਗ ਹੋ ਤੇ ਸ਼ਲਾਘਾ ਦੇ ਕਰਕੇ ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਲਹਿਰ ਸਾਹਿਬ,
ਪੰਜਾਬੀ ਹੀ ਇੱਕ ਅਜਿਹੀ ਭਾਸ਼ਾ ਜਿਹੜੀ ਸਾਨੂੰ ਮਾਂ ਬੋਲੀ ਚੋਂ ਜਿੱਥੋਂ ਜਿਹੜੀ ਦੁੱਧ ਚੋਂ ਮਿਲੀ ਹੋਈ ਆ, ਸਾਡੇ ਪਿਛੋਕੜ ਤੋਂ ਮਿਲੀ ਹੋਈ ਆ, ਤੇ ਜੇ ਇਹ ਨਹੀਂ ਬਚਦੀ ਤਾਂ ਫਿਰ ਸਾਡੀਆਂ ਜਿਹੜੀਆਂ ਕੌਮਾਂ ਨੇ ਜਾਂ ਸਾਡਾ ਜਿਹੜੀ ਸਾਡੀ ਜਿਹੜੀ ਵਿਰਸਾ ਹੈ ਉਹ ਲੋਕੀ ਭੁੱਲ ਜਾਣਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਲਹਿਰ ਸਾਹਿਬ, ਬਹੁਤ ਮਿਹਰਬਾਨੀ।